ਪਿੰਡ ਚੋਟੀਆਂ, ਜ਼ਿਲ੍ਹਾ ਸੰਗਰੂਰ ਬਾਈ। ਨਾਲਾ ਚੜ੍ਹ ਕੇ ਆ ਗਿਆ ਬਾਈ, ਅੱਗੋਂ ਟੁੱਟ ਵੀ ਰਿਹਾ ਨਾਲਾ ਗੁਰਨੇ ਵਾਲੀ ਸਾਈਡੋਂ। ਆਹ ਦੇਖ ਲਓ ਹਾਲਾਤ, ਆਹ ਪਿੰਡ ਵਾਲੇ ਖੜੇ ਨੇ। ਆਹ ਦੇਖੋ ਬਾਈ, ਉਧਰ ਨਾਲਾ ਟੁੱਟ ਰਿਹਾ, ਠੀਕ ਹੈ, ਪਾਣੀ ਜਾਈ ਜਾਂਦਾ। ਕੀ ਕਹੋਗੇ ਵੇ ਦਿਲਬਰ?
ਕੁਛ ਨਹੀਂ ਕਹਿੰਦੇ ਬਈ, ਬੁਰਾ ਹਾਲ ਹੈ।
ਬੁਰੇ ਹਾਲ ਆ ਬਾਈ। ਆਹ ਦੇਖ ਲਓ, ਉਹ ਦੇਖ ਲਓ, ਕੋਈ ਪ੍ਰਸ਼ਾਸਨ ਨਹੀਂ ਆਇਆ ਬਾਈ ਹਲੇ ਤੱਕ, ਕੋਈ ਕੁਛ ਨਹੀਂ ਆਇਆ ਹੈਲਪ ਕਿਸੇ ਤਰੀਕੇ ਦੀ। ਉਹ ਰਿਹਾ ਪਿੰਡ, ਦੇਖ ਲਓ ਬਾਈ। ਆਜਾ ਚੱਲ ਗਈ ਅੱਗੇ।
ਪੁਲਿਸ ਫੋਨ ਤੋਂ ਬਾਅਦ ਡੱਕ
ਹਾਂ ਹਾਂ, ਆਹ ਹਾਲਾਤ ਨੇ ਬਾਈ, ਠੀਕ ਹੈ, ਪਾਣੀ ਦੇ ਪਿੰਡ ਚੋਟੀਆਂ।
ਬਸ ਰੇ।
ਭਈਆ ਦੇਖ ਲਓ, ਠੀਕ ਹੈ। ਕੀ ਕਹਿਣਾ ਚਾਹੁੰਦੇ ਹੋ ਵੀ ਦਿਲਬਰ?
ਆਪਾਂ ਤਾਂ ਕੁਛ ਨਹੀਂ ਕਹਿੰਦੇ।
ਕੋਈ ਪ੍ਰਸ਼ਾਸਨ ਦੀ ਹੈਲਪ ਆਈ ਹੈ ਆਪਾਂ ਨੂੰ ਹਲੇ ਤੱਕ?
ਆਪਣੇ ਕੀ ਬਹਿਣ ਕਰਾਂਗੇ, ਜਿਹੜਾ ਉਹ ਡੁੱਬਿਆ ਡੁੱਬਿਆ।
ਆਹ ਦੇਖੋ, ਠੀਕ ਹੈ, ਅਸੀਂ ਨੱਕਾ ਲਾਣ ਆਏ ਹੋਏ ਹਾਂ ਬਾਈ, ਨੱਕਾ ਲਾਣ ਆਏ ਹੋਏ ਹਾਂ ਬਾਈ।
ਠਾਕੁਰ ਤੋਂ ਗਿਓ, ਠਾਕੁਰ ਤੋਂ ਗਿਓ।
ਆਹ ਦੇਖੋ, ਆਹ ਦੇਖੋ ਬਈ, ਕੋਈ ਪ੍ਰਸ਼ਾਸਨ ਦੀ ਕਿਸੇ ਤਰ੍ਹਾਂ ਦੀ ਹੈਲਪ ਨਹੀਂ ਆਈ ਹਾਲੇ ਤੱਕ ਸਾਨੂੰ, ਠੀਕ ਹੈ, ਕੋਈ ਪ੍ਰਸ਼ਾਸਨ ਨਹੀਂ ਆਇਆ, ਕੋਈ ਕੁਛ ਨਹੀਂ ਆਇਆ।
ਅੱਧੋ ਬਈ ਸਹੀ ਗੱਲ ਹੈ। ਇੱਧਰ ਪਾਣੀ ਜਾ ਰਿਹਾ ਇੱਧਰਲਾ।
ਹੋਰ ਬਈ ਆਹ ਦੇਖੋ, ਘਰਾਂ ਤੱਕ ਪਾਣੀ ਆ ਰਿਹਾ ਬਈ। ਉਹ ਦੇਖੋ, ਤੁਹਾਨੂੰ ਸਾਹਮਣੇ ਘਰ ਚਮਕਦੇ ਹੋਣੇ, ਘਰਾਂ ਤੱਕ ਪਾਣੀ ਜਾ ਰਿਹਾ ਬਈ, ਠੀਕ ਹੈ।
ਉਹ ਠਾਕੁਰ ਤੋਂ ਗਿਓ।
ਆਹ ਦੇਖ ਲਓ ਬਈ, ਮੈਂ ਤੇ ਦਿਲਬਰ ਆਏ ਹਾਂ ਬਾਈ, ਨੱਕਾ ਲਾਉਣ ਆਏ ਹਾਂ ਅਸੀਂ, ਜਾਈ ਜਾਂਦੇ ਹਾਂ।
ਮੀਂਹ ਦੁਬਾਰਾ ਉਤਰਿਆ ਹੈ।
ਮੀਂਹ ਆ ਗਿਆ ਬਾਈ ਦੁਬਾਰਾ ਬਹੁਤ ਜ਼ੋਰ ਦੀ। ਨਾ ਹੀ ਕੋਈ ਪ੍ਰਸ਼ਾਸਨ ਦੀ ਹੈਲਪ ਆ ਰਹੀ ਸਾਨੂੰ, ਨਾ ਹੀ ਕਿਸੇ ਕਿਸੇ ਹੋਰ ਦੀ ਬਾਈ, ਠੀਕ ਹੈ।
ਆਵਾ ਤੇਜ਼ ਆ ਗਿਆ।